ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਕਿਸਾਨਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੰਘਰਸ਼ ਕੀਤੇ ਜਾ ਰਹੇ ਹੈਗੇ ਅਤੇ ਹੁਣ ਜਿਹੜੀਆਂ ਕੁਝ ਜਥੇਬੰਦੀਆਂ ਵੱਲੋਂ ਐਮਐਸਪੀ ਅਤੇ ਹੋਰ ਮੰਗਾਂ ਨੂੰ ਲੈ ਕੇ ਦਿੱਲੀ ਦੇ ਬਾਰਡਰਾਂ ਤੇ ਜਿਹੜੇ ਧਰਨੇ ਪ੍ਰਦਰਸ਼ਨ ਚੱਲ ਰਹੇ ਹੈਗੇ, ਉਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਵੀ ਤਕਰੀਬਨ ਇੱਕ ਮਹੀਨੇ ਤੋਂ ਮਰਨ ਵਰਤ ਤੇ ਪਏ, ਜਿਨ੍ਹਾਂ ਦੀ ਸਿਹਤ ਬਹੁਤ ਹੀ ਨਾਜ਼ੁਕ ਬਣੀ ਹੋਈ ਹੈਗੀ। ਇਸ ਨੂੰ ਲੈ ਕੇ ਜਿਹੜੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਉਹ ਵੀ ਹਮਾਇਤ ਤੇ ਆਈਆਂ ਹੋਈਆਂ ਤੇ ਅੱਜ ਦਿਖਾ ਦਈਏ ਕਿ ਬਠਿੰਡਾ ਵਿਖੇ ਵੀ ਜਿਹੜੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਹੋਰ ਜਿਹੜੀਆਂ ਫਾਰਮਾਂ ਆਈਆਂ ਜਿਹੜੀਆਂ ਹਮਾਇਤ ਕਰ ਰਹੀਆਂ ਹੈਗੀਆਂ, ਉਹਨਾਂ ਦੀ ਹਮਾਇਤ ਵਿੱਚ ਅੱਜ ਸਮੂਹ ਜਥੇਬੰਦੀਆਂ ਜਿਹੜੀਆਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੀਆਂ ਹੈਗੀਆਂ। ਮੀਂਹ ਦਾ ਜਿਹੜਾ ਮੌਸਮ ਹੋਣ ਕਾਰਨ ਪਹਿਲਾਂ ਇਹ ਦਾਣਾ ਮੰਡੀ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਮਾਰਚ ਕਰਦਿਆਂ ਹੋਇਆ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਜਾਣਗੇ। ਸਾਡੇ ਨਾਲ ਕਿਸਾਨ ਆਗੂ ਵੀ ਜੁੜਿਆ ਗਿਆ, ਆਪਾਂ ਗੱਲ ਕਰਦੇ ਹਾਂ। ਅਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਹਣੀ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਜਗਜੀਤ ਸਿੰਘ ਡੱਲੇਵਾਲਾ ਜਾਂ ਹੋਰ ਜਥੇਬੰਦੀਆਂ ਲੰਬੇ ਸਮੇਂ ਤੋਂ ਕਿਸਾਨੀ ਸੰਘਰਸ਼ ਲਈ ਬਾਰਡਰ ਤੇ ਬੈਠੀਆਂ ਹੈ ਤੇ ਭੁੱਖ ਮਰਨ ਵਰਤ ਤੇ ਵੀ ਹੈ ਤੇ ਹੁਣ ਹਾਲਤ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈਗੀ।
ਦੇਖੋ ਜੀ, ਪਹਿਲਾਂ ਤਾਂ ਇਹ ਵੀ ਜਦੋਂ ਦਿੱਲੀ ਮੋਰਚਾ ਆਪਾਂ ਸਮਾਪਤ ਕਰਕੇ ਉਦੋਂ ਸਸਪੈਂਡ ਕਰਕੇ ਆਏ ਸੀਗੇ, ਮੋਰਚਾ ਖਤਮ ਨਹੀਂ ਕੀਤਾ ਸੀਗਾ। ਉਸ ਤੋਂ ਬਾਅਦ ਜਥੇਬੰਦੀਆਂ ਨੇ ਆਪਣੋ ਆਪਣੇ ਢੰਗ ਨਾਲ ਸਾਰਿਆਂ ਨੇ ਲਗਾਤਾਰ ਲੜ ਰਹੀਆਂ। ਉਹ ਸਾਥੀ ਹੈ ਜਿਹੜੇ ਉਹਨਾਂ ਨੇ ਫਰਵਰੀ ਤੇਰਾਂ ਤੋਂ ਲਾ ਕੇ ਲਗਾਤਾਰ ਉਹਨਾਂ ਦਾ ਮੋਰਚਾ, ਹੁਣ ਉਹਨਾਂ ਦੀਆਂ ਜਥੇਬੰਦੀਆਂ ਦਾ ਪ੍ਰੋਗਰਾਮ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ। ਸਾਡਾ ਜਿਹੜਾ ਇਹ ਸਾਂਝਾ ਫੋਰਮ ਆ, ਪਹਿਲਾਂ ਤੋਂ ਹੀ ਅਸੀਂ ਉਹਨਾਂ ਨਾਲ ਲਗਾਤਾਰ ਤਾਲਮੇਲ ਪ੍ਰੋਗਰਾਮ ਕਰਕੇ ਚੱਲਦੀ ਆ ਰਹੇ ਹਾਂ। ਜੇ ਖਨੌਰੀ ਤੇ ਉਦੋਂ ਉਹਨਾਂ ਤੇ ਲਾਠੀ ਚਾਰਜ ਹੋਇਆ, ਉਦੋਂ ਅਸੀਂ ਸਾਰੇ ਪੰਜਾਬ ਟੋਲ ਫ੍ਰੀ ਕੀਤੇ, ਸੜਕਾਂ ਜਾਮ ਕੀਤੀਆਂ, ਰੇਲਾਂ ਰੁਕੀਆਂ। ਉਸ ਤੋਂ ਬਾਅਦ ਜਦੋਂ ਹੁਣ ਹੋਇਆ ਉਹਨਾਂ ਦੇ ਜਦੋਂ ਜਥੇ ਜਾਂਦੇ ਸੀ, ਉਸ ਤੋਂ ਬਾਅਦ ਫਿਰ ਕੀਤੇ। ਹੁਣ ਵੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਐਸਕੇਐਮ ਭਾਰਤ ਪੱਧਰ ਦਾ ਸਾਂਝਾ ਜਿਹੜਾ ਸੰਯੁਕਤ ਮੋਰਚਾ, ਉਹ ਮੰਗਾਂ ਨੂੰ ਲੈ ਕੇ ਜਿਹੜੀਆਂ ਪਹਿਲਾਂ ਰਹਿੰਦੀਆਂ ਤੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਸਾਂਝਾ ਫੋਰਮ ਆ, ਉਹਨਾਂ ਦੀ ਸਪੋਰਟ 'ਚ ਤਾਲਮੇਲਮਾ ਜਿਹੜਾ ਪ੍ਰੋਗਰਾਮ ਅਸੀਂ ਭਾਰਤ ਪੱਧਰ ਤੇ ਕਰ ਰਹੇ ਤੇ ਇਸੇ ਦੇ ਲੜੀਤਰ ਜਿਹੜਾ ਬਠਿੰਡਾ ਵਿੱਚ ਤਾਲਮੇਲਮਾ ਪ੍ਰੋਗਰਾਮ ਹੋ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਸਰਕਾਰ ਮੰਨੇ, ਉਹਨਾਂ ਨਾਲ ਗੱਲ ਕਰੇ, ਜਿਹੜਾ ਦਿੱਲੀ ਜਾਣ ਦਾ ਅਧਿਕਾਰ ਆ ਉਹਨਾਂ ਨੂੰ ਦਿੱਲੀ ਜਾਣਾ ਦਿੱਤਾ ਜਾਵੇ ਤਾਂ ਕਿ ਜਿਹੜੇ ਪੈਦਲ ਜਥੇ ਜਾਂਦੇ ਉਹਨਾਂ ਨੂੰ ਜਾ ਸਕਣ ਆਪਣੀ ਗੱਲ ਕਹਿਣ ਲਈ।
ਜੇ ਦੇਖਿਆ ਜਾਵੇ ਤਾਂ ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਦਾ ਏਮ ਇੱਕੋ ਹੈ, ਇੱਕੋ ਨਿਸ਼ਾਨਾ ਹੈ, ਐਮਐਸਪੀ ਦੀ ਮੰਗ ਹੈਗੀ ਜਾਂ ਹੋਰ ਜਿਹੜੇ ਕ- ਕਾਨੂੰਨ ਬਣਾਏ ਸੀਗੇ ਉਹ ਰੱਦ ਕਰਨੇ ਆ। ਪਰ ਜਿਹੜੇ ਕਿਸਾਨ ਜਥੇਬੰਦੀਆਂ ਸਾਰੀਆਂ ਜੇ ਏਕਾ ਕਰ ਲੈਣ ਤੇ ਇਹ ਮ- ਜਿਹੜੀ ਮੰਗ ਹੈਗੀ ਇਹ ਜਿੱਤ
ਦੇਖੋ, ਏਕੇ ਬਿਨਾਂ ਨਹੀਂ ਸਰਦਾ, ਕੋਈ ਵੀ ਨਹੀਂ ਮੁੱਕਰਨ ਹੋ ਸਕਦਾ ਵੀ ਏਕਾ ਕਰਨਾ ਚਾਹੀਦਾ, ਪਰ ਏਕਾ ਮਿਨੀਮਮ ਪ੍ਰੋਗਰਾਮ ਤੇ ਹੁੰਦਾ, ਐ ਨਹੀਂ ਹੁੰਦਾ ਵੀ ਤੁਸੀਂ ਕਿਸੇ ਦੇ ਅੱਖਾਂ ਵਿੱਚ ਕੇ ਉਹਨਾਂ ਸਾਥੀਆਂ ਦਾ ਪ੍ਰੋਗਰਾਮ ਦਿੱਤਾ, ਕਿਵੇਂ ਚਲਾਉਣਾ ਉਹ ਸਾਥੀਆਂ ਦਾ। ਸਾਡੀ ਇਸ ਸਕੀਮ ਦਾ ਇਹ ਆ ਵੀ ਯਾਰ ਮਿਨੀਮਮ ਪ੍ਰੋਗਰਾਮ ਤੇ, ਘੱਟ ਤੋਂ ਘੱਟ ਪ੍ਰੋਗਰਾਮ ਤੇ ਵੀ ਮੰਨ ਲਓ ਤੁਸੀਂ ਕੋਈ ਕਾਲ ਦਿੰਦੇ ਆ, ਅਸੀਂ ਉਹਦੀ ਤਾਲਮੇਲ ਵੀ ਕਰ ਰਹੇ ਹਾਂ, ਅਰਥੀ ਵੀ ਸਾਰ ਸਕਦੇ, ਐਸਡੀਐਮ ਨੂੰ ਮੰਗ ਪੱਤਰ ਵੀ ਦੇ ਸਕਦੇ। ਇਹਨੂੰ ਕਹਿੰਦੇ ਮਿਨੀਮਮ ਪ੍ਰੋਗਰਾਮ। ਅਸੀਂ ਵੀ ਕੋਸ਼ਿਸ਼ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਗਏ। ਹੁਣ ਮੀਟਿੰਗ ਸੱਦੀ ਸੀ, ਤੁਹਾਡੇ ਸਾਹਮਣੇ ਸਾਡੀ ਪਹਿਲ ਕਦਮੀ ਆ ਕਿ ਉਹ ਸੰਯੁਕਤ ਮੋਰਚੇ ਨਾਲ ਆਪਾਂ ਜਾ ਕੇ ਸਾਂਝੀ ਗੱਲਬਾਤ ਕਰੀਏ ਤਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਸਹੀ ਹੋ ਸਕੇ। ਹੁਣ ਅਸੀਂ ਸਾਂਝਾ ਕਰ ਰਹੇ ਹਾਂ ਤਾਲਮੇਲ ਮਾ, ਜਿਹੜਾ ਗਾਹਾਂ ਨੂੰ ਪ੍ਰੋਗਰਾਮ, ਕੱਲ੍ਹ ਨੂੰ ਫੇਰ ਮੀਟਿੰਗ, ਉਹ ਚ ਅਸੀਂ ਕੋਸ਼ਿਸ਼ ਕਰਾਂਗੇ ਏਕਾ ਬਣਾ ਕੇ ਗਾਹਾਂ ਸਾਂਝੇ ਪ੍ਰੋਗਰਾਮ ਤੇ, ਮਿਨੀਮਮ ਪ੍ਰੋਗਰਾਮ ਤੇ ਅਸੀਂ ਇਕੱਠੇ ਹੋ।
ਜਿਵੇਂ ਹੁਣ ਸਰਕਾਰਾਂ ਆਈਆਂ, ਆਪਣੇ ਬਿਆਨ ਦੇ ਕੇ ਆਪ ਭੱਜ ਜਾਂਦੀਆਂ। ਪਹਿਲਾਂ ਕਹਿੰਦੇ ਸੀ ਵੀ ਕਿਸਾਨ ਵਹੀਕਲ ਲੈ ਕੇ ਦਿੱਲੀ ਨਾ ਆਉਣ, ਪੈਦਲ ਆ ਜਾਣ, ਅਸੀਂ ਰਸਤਾ ਦੇਵਾਂਗੇ। ਜੇ ਜਾਣ ਲੱਗੇ ਸੌ ਸੌ ਦਾ ਉਹਨਾਂ ਜਥਾ ਬਣਾਇਆ, ਉਹ ਤੇ ਵੀ ਕੈਮੀਕਲ ਕੇ ਦੱਸਿਆ ਜਾ ਰਿਹਾ ਹੈਗਾ ਤੇ ਜਾਂ ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ।
ਦੇਖੋ, ਜਿੱਥੇ ਡੈਮੋਕ੍ਰੇਸੀ ਹੋਵੇ ਉੱਥੇ ਹੁੰਦਾ ਆਗੂ ਆਪਦੀ ਗੱਲ ਤੇ ਉਤਰਨ ਵਾਲੇ, ਜਿੱਥੇ ਤਾਨਾਸ਼ਾਹੀ ਹੋਵੇ, ਤਾਨਾਸ਼ਾਹੀ ਹਮੇਸ਼ਾ ਜਿਹੜੀ ਗੱਲ ਕਹਿੰਦਾ ਉਸ ਤੋਂ ਚਾਰ ਕਦਮ ਪਿੱਛੇ ਹਟਦਾ। ਪੂਰੇ ਭਾਰਤ ਦੇ ਅੰਦੋਲਨ ਦੇਖ ਕੇ ਜਰਮਨੀ, ਸਾਰੇ ਸਟੇਟਾਂ ਦੇ ਵਿੱਚ ਲਗਾਤਾਰ ਮੁਜ਼ਾਹਰੇ ਹੋ ਰਹੇ ਆ। ਹੁਣ ਵੀ ਤੁਸੀਂ ਦੇਖੋ ਕਿ ਜਰਮਨ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਟਰੈਕਟਰ ਮਾਰਚ ਚੱਲ ਰਹੇ ਆ, ਉੱਥੇ ਜਮਹੂਰੀਅਤ ਲੋਕ ਜਾਂਦੇ ਆ। ਇੱਥੇ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਪੈਦਲ ਆ ਸਕਦੇ ਹੋ, ਪੈਦਲ ਤੋਂ ਵੀ ਮੁੱਕਰ ਗਏ। ਹੁਣ ਇੱਕ ਚਿੱਠੀ ਸੁਪਰੀਮ ਕੋਰਟ ਨੂੰ ਲਿਖੀ ਵੀ ਸਾਨੂੰ ਇਹ ਸੰਵਿਧਾਨ 'ਚ ਕਿਹੜੀ ਪ੍ਰੋਵੀਜ਼ਨ ਆ ਦੱਸੋ ਕਿ ਕਿਸਾਨ ਖਾਲੀ ਵੀ ਦਿੱਲੀ ਨਹੀਂ ਜਾ ਸਕਦੇ, ਕਿਹੜੇ ਐਕਟ ਅਧੀਨ ਤੁਸੀਂ ਸਾਨੂੰ ਰੋਕਦੇ ਹੋ? ਜਾਣੀ ਕਿ ਸੁਪਰੀਮ ਕੋਰਟ ਨੇ ਕਹਿ ਤਾ ਵੀ ਤੁਸੀਂ ਆਪਣੀ ਗੱਲ ਸਾਡੇ ਕੋਲੇ ਰੱਖੋ। ਸਰਕਾਰ ਨੂੰ ਹਦਾਇਤ ਕਿਉਂ ਨਹੀਂ ਕਰਦਾ ਵੀ ਇਹਨਾਂ ਨੂੰ ਪੈਦਲ ਜਥੇ ਲੈ ਕੇ ਦਿੱਲੀ ਵੱਲ ਆਉਣਾ ਚਾਹੀਦਾ? ਜਿਹੜਾ ਹਾਕਮ ਆ ਗੱਦੀ ਤੇ ਬੈਠਾ, ਇਹ ਤਾਨਾਸ਼ਾਹੀ ਹਾਕਮ ਆ, ਇਹ ਔਰੰਗਜ਼ੇਬ ਤੋਂ ਵੀ ਭੈੜਾ ਹਾਕਮ ਆ। ਇਹਦੇ ਖਿਲਾਫ ਵੱਡੀ ਲਾਮਬੰਦੀ ਦੀ ਲੋੜ ਆ, ਜਿਹੜੀ ਲੜਾਈ ਲੜੀ ਜਾ ਸਕਦੀ ਆ ਤਾਂ ਕਿ ਇਹਨਾਂ ਨੂੰ ਝੁਕਾਇਆ ਜਾ ਸਕੇ।
ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਵੀ ਕਹਿੰਦੇ ਸੀ ਅਸੀਂ ਕਿਸਾਨ ਹਮਾਇਤੀ ਹੈ। ਹੁਣ ਪੰਜਾਬ 'ਚ ਸਰਕਾਰ ਵੀ ਇਹਨਾਂ ਦੀ ਹੈਗੀ ਤੇ ਹੁਣ ਕਿਉਂ ਨਹੀਂ ਅੱਗੇ ਆ ਰਹੇ ਕਿ ਹੁਣ ਇਹ ਕਹਿੰਦੇ ਵੀ ਉਹ ਕਾਨੂੰਨ ਹੈ ਜਿਹੜੇ ਏਜੰਡਾ ਭੇਜਿਆ ਕੇਂਦਰ ਸਰਕਾਰ ਨੇ, ਉਹ ਵੀ ਲਾਗੂ ਕੀਤੇ ਜਾ ਰਹੇ ਹੈਗੇ।
ਦੇਖੋ, ਜੇ ਭਗਤ ਸਿੰਘ ਦੀ ਕੋਈ ਪੱਗ ਬੰਨ੍ਹ ਕੇ ਕਹਦੇ ਕਿ ਮੈਂ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ, ਜਿਹੜੀ ਕਾਰਪੋਰੇਟ ਘਰਾਣਿਆਂ ਦੀ ਨੀਤੀ ਆ, ਜਿਹੜੀ ਪਾਲਿਸੀ ਆ, ਉਸ ਨੂੰ ਸਾਰੀਆਂ ਪਾਰਟੀਆਂ ਨੇ ਮੈਨੂੰ ਲਾਗੂ ਕਰਦੀਆਂ। ਇੱਥੋਂ ਤੱਕ ਕਿ ਸੀਪੀਆਈ, ਸੀਪੀਐਮ ਵਾਲੇ ਵੀ ਜਿਹੜੇ ਚੋਣਾਂ 'ਚ ਹਿੱਸਾ ਲੈਂਦੇ ਆ, ਕੇਰਲਾ ਦੇ ਵਿੱਚ ਵੀ ਉਹੀ ਜਿਹੜਾ ਮਾਡਲ ਆ ਪੀਪੀਪੀ ਵਾਲਾ, ਪ੍ਰਾਈਵੇਟੇਸ਼ਨ ਵਾਲਾ, ਉਹੀ ਪੰਜਾਬ ਸਰਕਾਰ ਆ। ਕਹਿਣ ਨੂੰ ਇਹ ਕਹਿੰਦੀ ਵੀ ਕਿਸਾਨਾਂ ਨਾਲ ਆ। ਜਦੋਂ ਪਹਿਲਾਂ ਮੀਟਿੰਗ ਹੋਈ ਆ ਸ਼ੁਰੂ 'ਚ, ਇਹਨੇ ਕਿਹਾ ਕਿ ਮੈਂ ਇਹਨਾਂ ਦਾ ਵਿਚੋਲਾ। ਹੁਣ ਫਿਰ ਵਿਚੋਲਾ ਕਿੱਧਰ ਭੱਜ ਗਿਆ? ਪੰਜਾਬ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੈ ਕਿ ਉਹਦੀ ਸਟੇਟ ਦੇ ਕਿਸਾਨ ਸੜਕਾਂ ਤੇ ਲਗਭਗ ਦਸ ਮਹੀਨਿਆਂ ਤੋਂ ਬੈਠੇ ਆ, ਉਹਦੀ ਸਟੇਟ ਦੇ ਅੰਦਰ ਆ ਕੇ ਗੋਲੀ ਚਲਾ ਗਏ ਆ, ਉਹਦੀ ਸਟੇਟ ਦੇ ਅੰਦਰ ਆ ਕੇ ਭੰਨ ਤੋੜ ਕਰਕੇ ਕਿਉਂ ਨਹੀਂ ਬੋਲਦੇ? ਕਿਉਂਕਿ ਅਸੀਂ ਪਹਿਲਾਂ ਕਿਹਾ ਕਿ ਬੀਜੇਪੀ ਦੀ ਬੀ ਟੀਮ ਆ, ਜਿਹਦੇ ਨਾਲ ਪ੍ਰਧਾਨ ਛਡਾਉਣਾ ਸੀ ਕੇਜਰੀਵਾਲ ਨੂੰ, ਉਹ ਤਾਂ ਸਾਰੇ ਦਿੱਲੀ ਜਾ ਕੇ ਬਹਿ ਗਏ, ਧਰਨਾ ਲਾ ਕੇ ਬਹਿ ਗਏ। ਤੇ ਹੁਣ ਪੰਜਾਬ ਦੇ ਮਸਲੇ ਤੇ ਸਾਰੇ ਦੇ ਸਾਰੇ ਬਾਨਵੇਂ ਐਮਐਲਏ ਕਿਉਂ ਨਹੀਂ ਧਰਨਾ ਲਾਉਂਦੇ? ਆਮ ਪਾਰਟੀ ਕਿਉਂ ਨਹੀਂ ਸੜਕਾਂ ਤੇ ਨਿਕਲਦੀ? ਤੇ ਜਿੰਨੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਜਾ ਕੇ ਡੱਲੇ ਵਾਲੇ ਸੈਲਫੀ ਖਿਚਾ ਕੇ, ਫੋਟੋਆਂ ਖਿਚਾ ਕੇ ਮੁੜ ਆਉਂਦੇ ਆ, ਉਹ ਕਿਉਂ ਨਹੀਂ? ਅੱਜ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਸਾਰੇ ਬੈਠੇ ਆ, ਸੜਕਾਂ ਜਾਮ ਕਰਨ, ਸਾਰੇ ਹਿੰਦੁਸਤਾਨ ਦੇ ਵਿੱਚ ਧਰਨੇ ਮੁਜ਼ਾਹਰੇ ਕਰਨ, ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਕਰਨ, ਕਿਸਾਨਾਂ ਦਾ ਪਤਾ ਲੱਗੇ ਕਿ ਕਿਸਾਨਾਂ ਦੇ ਨਾਲ ਆ। ਜਿਹੜਾ ਖਰੜਾ ਭੇਜਿਆ ਉਹ ਤੇ ਉਹਨਾਂ ਨੇ ਤਿੰਨ ਹਫ਼ਤਿਆਂ ਦਾ ਸਮਾਂ ਮੰਗਿਆ, ਸਾਡੇ ਨਾਲ ਮੀਟਿੰਗ ਹੋ ਗਈ। ਹੁਣ ਉਹ ਜੋ ਤਾਂ ਪਤਾ ਲੱਗੂ ਕਿ ਲੋਕਾਂ ਨਾਲ ਜੇ ਉਹਨੂੰ ਰਿਜੈਕਟ ਕਰਨਗੇ ਵਿਧਾਨ ਸਭਾ ਵਿੱਚ ਮਤਾ ਪਾ ਕੇ ਕਿ ਭਾਈ ਅਸੀਂ ਉਹਨੂੰ ਲਾਗੂ ਨਹੀਂ ਹੋਣ ਦਿੰਦੇ। ਬਾਕੀ ਐਂ ਵੀ ਸਾਰਾ ਕੁਝ ਉਤਲਾ ਉਤਲਾ ਹੁੰਦਾ, ਵਿਖਾਵਾ ਹੁੰਦਾ, ਅਸਲ 'ਚ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਉਹਨਾਂ ਦੇ ਨਾਲ ਹੀ ਆ।
ਅਹ ਸਾਡੇ ਨਾਲ ਕਿਸਾਨ ਆਗੂ ਹੋਰ ਵੀ ਜੁੜੇ ਗਏ। ਅਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਤੇ ਜਿਹੜਾ ਕਿਸਾਨਾਂ ਦੇ ਪੱਖ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਧਰਨਾ ਦਿੱਤਾ ਜਾ ਰਿਹਾ?
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਦੋ ਫਾਰਮ ਲੜਾਈ ਲੜ ਰਹੇ ਆ ਲੰਮੇ ਸਮੇਂ ਤੋਂ ਲੈ ਕੇ ਦਿੱਲੀ ਜਾਣ ਵਾਸਤੇ, ਜਿਨ੍ਹਾਂ ਦੇ ਉੱਤੇ ਅੱਥਰੂ ਗੈਸ ਤੇ ਮਤਲਬ ਗੋਲੀਆਂ, ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਆ, ਉਹਨਾਂ ਦੀ ਹਮਾਇਤ ਦੇ ਉੱਤੇ ਅੱਜ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਉਤਰੀਆਂ। ਜਿੰਨੇ ਵੀ ਪੰਜਾਬ ਦੇ ਵਿੱਚ ਜ਼ਿਲ੍ਹੇ ਹੈੱਡਕੁਆਟਰ ਹੈ, ਸਾਰਿਆਂ ਦੇ ਉੱਤੇ ਧਰਨੇ ਲਾ ਕੇ ਤੇ ਮੰਗ ਪੱਤਰ ਤੇ ਦੇ- ਦੇਣੇ ਆ ਵੀ ਇਹ ਜਿਹੜਾ ਸ- ਕਿਸਾਨਾਂ ਦੀ ਗੱਲ ਸੁਣੀ ਜਾਵੇ। ਜਿਹੜੇ ਦਿੱਲੀ ਜਾਣ ਨੂੰ ਕਹਿੰਦੇ ਆ ਕਿਸਾਨ, ਉਹਨਾਂ ਨੂੰ ਦਿੱਲੀ ਜਾਇਆ ਜਾਣ ਤੇ ਉਹਨਾਂ ਦੀਆਂ ਜਿਹੜੀਆਂ ਗੱਲ ਮੰਗਾਂ ਉਹਨੂੰ ਜਾਇਜ਼ ਮੰਨੀਆਂ ਜਾਣ, ਕਿਉਂਕਿ ਇੱਥੋਂ ਦੀ ਜਿਹੜੀ ਪੈਂ- ਪੰਜਾਬ ਤੇ ਸੈਂਟਰ ਸਰਕਾਰ ਹੈ, ਜਿਹੜੀ ਹਰਿਆਣੇ ਦੀ ਖੱਟਰ ਸਰਕਾਰ ਹੈ ਮੋਦੀ ਦੀ, ਉਹਨਾਂ ਨੇ ਕਿਸਾਨਾਂ ਦੇ ਉੱਤੇ ਪਹਿਲਾਂ ਫੁੱਲ ਸਿੱਟੇ, ਫਿਰ ਉਹਨਾਂ ਦੇ ਅੱਥਰੂ ਗੈਸ ਮਾਰੇ, ਕਿੰਨੀਆਂ ਮਤਲਬ ਲੋਕਾਂ ਦੇ ਨਾਲ ਜ਼ਬਰ ਕੀਤਾ ਤੇ ਉਹ ਜਿਹੇ ਵਿੱਚ ਜ਼ਹਿਰੀਲੀ ਇਹੋ ਜਿਹੇ ਗੋਲੇ ਮਾਰੇ ਗਏ ਜਿਨ੍ਹਾਂ ਦੀਆਂ ਡੇਟਾਂ ਲੰਘੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੀ ਨਿਗਾਹ ਵੀ ਵਿੱਚ ਕਿਸਾਨਾਂ ਦੀ ਚਲੀ ਗਈ। ਇਸ ਕਰਕੇ ਸੰਯੁਕਤ ਮੋਰਚੇ ਕੰਨੋਂ ਇਸ ਜਿਹੜੇ ਲੜਨ ਵਾਲੇ ਲੋਕ ਆ, ਸਰਦਾਰ ਡੱਲੇ ਸਿੰਘ ਬੈਠਾ ਗਾ ਮਰਨ ਵਰਤ ਤੇ, ਉਹਦੇ ਨਾਲ ਆ, ਉਹਦੀ ਸਪੋਰਟ ਤੇ ਆ ਅੱਜ, ਤੇ ਜਦੋਂ ਵੀ ਗਾਹਾਂ ਵਾਲਾ ਕੋਈ ਫੈਸਲਾ ਜਥੇਬੰਦੀਆਂ ਕੰਨੋਂ ਆਊ, ਸੰਯੁਕਤ ਮੋਰਚੇ ਕਾਨੂੰਨ ਨੂੰ ਲਾਗੂ ਕਰਾਂਗੇ।
ਜਿਹੜੀ ਆਮ ਆਦਮੀ ਪਾਰਟੀ ਸੀ, ਉਹ ਕਹਿੰਦੀ ਸੀ ਕਿਸਾਨ ਹਮਾਇਤੀ ਹੈ, ਪਰ ਹੁਣ ਕਿਉਂ ਨਹੀਂ ਕਿਸਾਨਾਂ ਦੇ ਪੱਖ ਵਿੱਚ ਆ ਰਹੇ ਕਿ ਜਦੋਂ ਕਿਸਾਨਾਂ ਅਹ, ਮਰਨ ਵਰਤ ਤੇ ਬੈਠਿਆ, ਉਹਦੀ ਜ਼ਿੰਦਗੀ ਦੇ ਲੜਾਈ ਲੜ ਰਹੇ ਹੈਗੇ ਤੇ ਇਹ ਚੁੱਪ ਕਰਕੇ ਬੈਠੇ ਕਿ ਹੁਣ ਆ ਕੇ ਧਰਨੇ ਪ੍ਰਦਰਸ਼ਨ ਕਿਉਂ ਨਹੀਂ ਕਰਦੇ?
ਦੇਖੋ, ਜਿਹੜੀ ਆਮ ਪਾਰਟੀ ਸਰਕਾਰ ਹੈ, ਬਾਨਵੇਂ ਲੋਕਾਂ ਨੇ ਜਿਤਾ ਕੇ ਇਹਨਾਂ ਨੂੰ ਮਤਲਬ ਇਹਨਾਂ ਦੀ ਝੋਲੀ ਦੇ ਵਿੱਚ ਪਾਤੇ। ਇਹਨਾਂ ਨੇ ਕਿਹਾ ਸੀ ਵੀ ਹਰਾ ਪੈਨ ਸੱਥਾਂ ਦੇ ਵਿੱਚ ਚੱਲਿਆ ਕਰੂਗਾ। ਹਰਾ ਪੈਨ ਨਹੀਂ ਚੱਲਦਾ ਸੱਥਾਂ ਦੇ ਵਿੱਚ। ਜਿਹੜੇ ਨੇੜ ਤੇ ਖਨੌਰੀ ਬਾਰਡਰ ਤੇ ਬੈਠੇ, ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਬੈਠੇ ਆ, ਜਿਹੜੇ ਨੇੜੇ ਵਾਲੇ ਪਿੰਡਾਂ ਦੇ ਵਿੱਚ ਪਿੰਡ ਹੈਗੇ, ਉਹਨਾਂ ਦੇ ਵਿੱਚ ਵੱਡੀ ਗਿਣਤੀ 'ਚ ਫੋਰਸ ਲਾਤੀ ਇੱਥੋਂ ਦੀ ਆਮ ਪਾਰਟੀ ਸਰਕਾਰ ਨੇ। ਕੀ ਦੱਸ ਉਹ ਪਾਕਿਸਤਾਨ ਚੋਂ ਆਇਆ ਜਾਂ ਕੋਈ ਖਾ- ਕੋਈ ਕਿੱਥੋਂ ਮਤਲਬ ਆਏ ਆ? ਉਹ ਪੰਜਾਬ ਦੇ ਲੋਕ ਆ, ਪੰਜਾਬ ਦੇ ਵਿੱਚ ਹੀ ਬੈਠੇ ਆ। ਹਰਿਆਣੇ ਵਾਲੇ ਪਰਲੇ ਪਾਸੇ ਆਪਦਾ ਚੱਲ ਲਾਈ ਬੈਠੇ ਆ, ਪੰਜਾਬ ਦੇ ਵਿੱਚ ਵੀ ਦਹਿਸ਼ਤ ਪਾ ਰਹੀ ਹੈ, ਲੋਕਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ। ਇਹ ਵੀ ਰਲੀ ਮਿਲੀ ਭੁਗਤ ਹੈ ਸੈਂਟਰ ਸਰਕਾਰ ਦੇ ਨਾਲ। ਜਿਹੜਾ ਇੱਥੋਂ ਦਾ ਭਗਵੰਤ ਮਾਨ ਹੈ, ਇਹ ਵੀ ਰਲਿਆ ਹੋਇਆ, ਇਹ ਵੀ ਕਿਸਾਨਾਂ ਦੇ ਉੱਤੇ ਜ਼ਬਰ ਕਰਦਾ ਹੈ। ਕਿਹੜੇ ਹਿਸਾਬ ਨਾਲ ਕਰਦਾ, ਟੇਢੇ ਢੰਗ ਨਾਲ ਕਰਦਾ, ਸਿੱਧੇ ਢੰਗ ਨਾਲ ਕਰਦਾ ਹੈ, ਪਰ ਇਹਨਾਂ ਤੋਂ ਕੋਈ ਬਾਹਲੀ ਆਸ ਰੱਖਣ ਦੀ ਲੋੜ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਇਹ ਲੜਾਈ ਲੜ ਰਹੇ ਹੈਗੇ, ਇਹ ਕਿਸਾਨਾਂ ਦਾ ਹੀ ਸਮ ਸਾਰੇ ਕਿਸਾਨਾਂ ਦੇ ਇੱਕੋ ਮੰਗ ਹੈ ਕਿ ਐਮਐਸਪੀ ਲੈਣਾਗਾ ਜਾਂ ਅ, ਖੇਤੀ ਕਾਲੇ ਕਾਨੂੰਨ ਆ ਜਿਹੜੇ ਉਹ ਰੱਦ ਕਰਾਉਣੇ ਹੈਗੇ। ਇਸ ਲਈ ਜਿਹੜੀ ਦੋ ਫੋਰਮਾਂ ਵੱਲੋਂ ਲੜਾਈ ਲੜੀ ਜਾ ਰਹੀ ਹੈਗੀ ਤੇ ਉਸ ਦੀ ਹਮਾਇਤ ਵਿੱਚ ਜਿਹੜੀਆਂ ਸਮੂਹ ਕਿਸਾਨ ਜਥੇਬੰਦੀਆਂ ਅੱਜ ਇੱਕ ਮੰਚ ਤੇ ਇਕੱਠੀਆਂ ਹੋਈਆਂ ਗੀਆਂ ਅਤੇ ਇਹ ਜਿਹੜਾ ਮੋਰਚਾ ਹੈਗਾ ਇਕੱਠੇ ਲੜ ਕੇ ਰਲ ਕੇ ਜਿਹੜਾ ਲੜਿਆ ਜਾਵੇਗਾ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਅੱਜ ਜੋ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਹੈ, ਕਿਉਂਕਿ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰਕੇ ਜਿਹਦੇ ਵਿੱਚ ਪਹਿਲੀ ਮੰਗ, ਮੇਨ ਮੰਗ ਆ, ਜੋ ਕੇਂਦਰ ਸਰਕਾਰ ਵੱਲੋਂ ਰਾਜ ਸਰਕਾਰਾਂ ਨੂੰ ਡਰਾਫਟ ਭੇਜਿਆ ਗਿਆ ਮੰਡੀਕਰਨ ਖੇਤੀ ਨੀਤੀ ਦਾ ਖਰੜਾ, ਉਹਦਾ ਡਟਵਾਂ ਵਿਰੋਧ ਤੇ ਉਹਨੂੰ ਤੁਰੰਤ ਵਾਪਸ ਲਵੇ ਕੇਂਦਰ ਸਰਕਾਰ, ਇਹ ਸਾਡੀ ਪਹਿਲੀ ਮੰਗ ਹੈ। ਦੂਜੀ ਮੰਗ, ਜੋ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਤੇ ਬਾਰਡਰ ਵਾਲੇ ਸਾਡੇ ਕਿਸਾਨ ਵੀ ਲੜ ਰਹੇ ਆ, ਦੋ ਫੋਰਮ ਆ, ਇੱਕ ਪਾਸੇ ਜਗਜੀਤ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਹ ਲਗਭਗ ਮਹੀਨਾ ਪੂਰਾ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਇਸੇ ਤਰ੍ਹਾਂ ਉਹਨਾਂ ਦਾ ਦੂਜਾ ਉਧਰ ਸ਼ੰਭੂ ਬਾਰਡਰ ਤੇ ਹੈ, ਉਹ ਉਧਰ ਬੈਠੇ ਆ, ਉਹਨਾਂ ਨੂੰ ਸੌ ਦਾ ਜਥਾ ਵੀ ਦਿੱਲੀ ਨਹੀਂ ਜਾਣ ਦਿੱਤਾ। ਉਹਨਾਂ ਦੇ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਰਬੜ ਦੀਆਂ ਗੋਲੀਆਂ, ਬਹੁਤ ਕੁਝ ਉਹਨਾਂ ਤੇ ਤਸ਼ੱਦਦ ਜ਼ਬਰ ਕੀਤਾ ਜਾ ਰਿਹਾ। ਉਹ ਇਸ ਸਾਰੇ ਕੁਝ ਦੇ ਖਿਲਾਫ ਸਾਡੀ ਅੱਜ ਦੇ ਧਰਨਿਆਂ ਦੀ ਜ਼ੋਰਦਾਰ ਮੰਗ ਹੈ ਕਿ ਉਹਨਾਂ ਵੀਰਾਂ ਦੀਆਂ ਮੰਗਾਂ ਮੰਨ ਕੇ ਤੁਰੰਤ ਲਾਗੂ ਕੀਤੀਆਂ ਜਾਣ। ਤੇ ਅਸੀਂ ਅੱਜ ਰਾਸ਼ਟਰਪਤੀ ਦੇ ਨਾਂ ਤੇ ਸਾਂਝੇ ਤੌਰ ਤੇ ਐਸਕੇਐਮ ਦੇ ਸੱਦੇ, ਜਿੰਨੀਆਂ ਪੰਜਾਬ ਦੀਆਂ ਐਸਕੇਐਮ ਦਾ ਹਿੱਸਾ ਹੈ, ਪਾਰਟ ਜਥੇਬੰਦੀਆਂ, ਉਹ ਸਾਰੀਆਂ ਅਸੀਂ ਬਠਿੰਡੇ ਜ਼ਿਲ੍ਹਾ ਨਾਲ ਸੰਬੰਧਿਤ ਇਕੱਠੇ ਹੋਏ ਹਾਂ ਤੇ ਸਾਂਝੇ ਤੌਰ ਤੇ ਇੱਥੋਂ ਪਹਿਲਾਂ ਸਾਡੀ ਇੱਥੇ ਰੈਲੀ ਚੱਲਣੀ ਹੈ। ਰੈਲੀ ਤੋਂ ਬਾਅਦ ਅਸੀਂ ਮੁਜ਼ਾਹਰਾ ਕਰਦੇ ਹੋਏ ਡੀਸੀ ਦਫ਼ਤਰ ਜਾ ਕੇ ਢਾਈ ਵਜੇ ਡੀਸੀ ਰਾਹੀਂ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਪੇਸ਼ ਕਰਾਂਗੇ। ਦੇਖੋ, ਉਹਦੀ ਸਮਰਥਨ 'ਚ ਹੀ ਹੈ, ਕੋਈ ਇਕੱਲਾ ਇਹ ਨਹੀਂ ਹੁੰਦਾ ਵੀ ਉੱਥੇ ਜਾ ਕੇ ਹੀ ਸਮਰਥਨ ਹੁੰਦਾ। ਜਿਹਨੇ ਸਮਰਥਨ ਕਰਨਾ ਹੈ ਉਹ ਕਿਵੇਂ ਕਰਨਾ, ਉਹ ਤਾਂ ਉਹਨਾਂ ਨੂੰ ਅਧਿਕਾਰ ਹੁੰਦਾ। ਦੇਖੋ, ਤਿੰਨ ਫੋਰਮ ਬਣ ਗਏ ਹੁਣ ਇੱਕ ਹਿਸਾਬ ਨਾਲ, ਦੋ ਫੋਰਮ ਉਹ ਲੜੀ ਜਾਂਦੇ ਆ, ਤੀਜਾ ਫੋਰਮ ਐਸਕੇਐਮ ਹੋ ਗਿਆ। ਪਿਛਲੇ ਦਿਨ ਹੀ ਮੀਟਿੰਗ ਹੋ ਗਈ, ਇੱਕ ਮੀਟਿੰਗ ਪਟਿਆਲੇ ਦੇ ਵਿੱਚ ਸਾਂਝੀ ਹੋ ਚੁੱਕੀ ਹੈ, ਜਿਹਦੇ ਵਿੱਚ ਇੱਕ ਫੋਰਮ ਆਇਆ ਹੈ। ਦੂਜਾ ਹਜੇ ਜਿਹੜਾ ਗੈਰ ਰਾਜਨੀਤਿਕ ਐਸਕੇਐਮ ਬਣਿਆ ਹੋਇਆ, ਉਹਨਾਂ ਦਾ ਨੁਮਾਇੰਦਾ ਨਹੀਂ ਸੀ। ਉਹ ਦੁਬਾਰਾ ਅਗਲੀ ਮੀਟਿੰਗ ਫੇਰ ਹੋਣੀ ਆਏ, ਕੋਈ ਸਾਂਝੇ ਤੌਰ ਤੇ ਚਲਾਉਣ ਦਾ ਉਹ ਸਾਂਝ ਵੱਲ ਜਿਹੜੀ ਵੱਧ ਰਹੇ ਆ। ਇਸ ਕਰਕੇ ਪੂਰੀ ਸਪੋਰਟ ਹੈ। ਸਪੋਰਟ ਕੋਈ ਇੰਨਾ ਨਹੀਂ ਹੁੰਦਾ ਵੀ ਉੱਥੇ ਜਾ ਕੇ ਹੁੰਦੀ ਹੈ ਸਪੋਰਟ, ਤਾਂ ਜਿਹਨੇ ਕਰਨੀ ਆ ਉਹਦੇ ਢੰਗ ਤਰੀਕੇ ਆਪਦੇ ਹੁੰਦੇ ਆ ਕਿਵੇਂ ਕਰਨਾ। ਪੂਰੀ ਡਟਵੀਂ ਸਪੋਰਟ ਹੈ, ਕਿਉਂਕਿ ਮੰਗਾਂ ਮਸਲਿਆਂ ਤੇ ਕੋਈ ਰੌਲਾ ਨਹੀਂ ਸਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।